Punjab Congress ਦੇ ਪ੍ਰਧਾਨ ਤੇ ਸਾਬਕਾ ਮੁੱਖ ਮੰਤਰੀ Captain Amarinder Singh ਇਸ ਵੇਲੇ Jagbani ਟੀਵੀ ਤੇ ਮੌਜੂਦ ਨੇ। ਕੈਪਟਨ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
Thank you, ਬੜੀ ਮਿਹਰਬਾਨੀ ਜੀ।
ਪਿਛਲੇ ਲੰਬੇ ਸਮੇਂ ਤੋਂ ਪੰਜਾਬ 'ਚ ਤੁਸੀਂ ਲਗਾਤਾਰ ਵਿਚਰ ਰਹੇ ਹੋ, ਤਾਂ ਮੁੱਖ ਤੌਰ ਤੇ ਕਿਹੜੀਆਂ ਗੱਲਾਂ ਜਿਹੜੀਆਂ ਤੁਹਾਡੀ ਨਜ਼ਰ 'ਚ ਆਈਆਂ ਨੇ ਜਿਨ੍ਹਾਂ ਨੂੰ ਸੋਧਣ ਦੀ ਲੋੜ ਹੈ?
ਮੇਰਾ ਖਿਆਲ ਸਭ ਕੁਝ ਵਿਗੜਿਆ ਹੋਇਆ ਪੰਜਾਬ 'ਚ। ਤੁਹਾਡੀ ਕਿਸਾਨੀ ਵਿਗੜੀ ਹੋਈ ਹੈ, ਤੁਹਾਡੀ ਇੰਡਸਟਰੀ ਵਿਗੜੀ ਹੋਈ ਹੈ, ਤੁਹਾਡੇ ਨੌਜਵਾਨ ਨਸ਼ਿਆਂ 'ਚ ਪਏ ਹੋਏ ਨੇ। ਕਿਹੜੀ ਇੱਕ ਚੀਜ਼ ਹੈ ਜਿਹੜੀ ਠੀਕ ਚੱਲ ਰਹੀ ਹੈ ਇੱਥੇ? ਬਾਦਲਾਂ ਦੀ ਪਰਸਨਲ ਗੱਲ ਉਹ ਵੱਖਰੀ ਹੈ, ਉਹ ਤਾਂ ਚੰਗੀ ਤਰ੍ਹਾਂ ਚੜ੍ਹਾਈ ਚੜ੍ਹਤ 'ਚ ਹੈ, ਲੇਕਿਨ ਬਾਕੀ ਪੰਜਾਬ ਤਾਂ ਡੁੱਬਿਆ ਪਿਆ ਹੈ।
ਜੀ।
ਕਿਹੜੀ ਸਾਡੀ ਸਿਚੁਏਸ਼ਨ ਹੈ ਅੱਜ ਨੌਕਰੀਆਂ ਦੇ? Do you know ਕਿੰਨੇ ਕੁ ਸਾਡੀ ਨੌਕਰੀ ਵੀ ਸਾਨੂੰ ਅੱਜ ਲੋੜ ਹੈ 90 ਲੱਖ ਨੌਕਰੀਆਂ ਦੀ, ਔਰ ਸਾਡੇ ਪੰਜਾਬ ਸਰਕਾਰ ਕਰਦੀ ਹੈ 1.25 ਲੱਖ। ਬਾਕੀ ਜਾਣਗੇ ਕਿੱਥੇ? ਇੰਡਸਟਰੀ ਨੂੰ। ਇੰਡਸਟਰੀ, ਆਪਾਂ ਇੰਡਸਟਰੀਅਲ ਸ਼ਹਿਰ 'ਚ ਬੈਠੇ ਹਾਂ ਫਗਵਾੜੇ, ਸਾਰੀ ਇੰਡਸਟਰੀ ਬੰਦ ਹੈ, ਸਾਰੀ ਲੁਧਿਆਣਾ ਬੰਦ ਹੈ, ਸਭ ਲੋਕ ਬਾਹਰਲੇ 'ਚ। ਤੁਹਾਡੀ ਬਾਈਸਾਈਕਲ ਇੰਡਸਟਰੀ ਸਾਰੀ ਚਲੀ ਗਈ ਝਾਰਖੰਡ, ਤੁਹਾਡੀ ਟੈਕਸਟਾਈਲ ਇੰਡਸਟਰੀ ਚਲੀ ਗਈ ਅਹਿਮਦਾਬਾਦ ਐਂਡ ਰਾਜਸਥਾਨ।
ਜੀ।
ਤੁਹਾਡੇ ਇੱਥੇ ਕੋਈ ਕੀ ਰਹੂਗਾ ਫਿਰ ਸਾਡੇ ਬੱਚਿਆਂ ਵਾਸਤੇ?
ਜੇਕਰ ਕਾਂਗਰਸ ਆਉਂਦੀ ਹੈ ਤਾਂ ਤੁਹਾਡੇ ਮੁਤਾਬਕ ਜਿਸ ਤਰ੍ਹਾਂ ਦੇ ਹਾਲ ਨੇ, ਤਾਂ ਇਸ ਹਾਲਾਤ 'ਚੋਂ ਪੰਜਾਬ ਨੂੰ ਬਾਹਰ ਕੱਢਣ ਦੇ ਲਈ ਕਿੰਨਾ ਕੁ ਔਖਾ ਰਹੇਗਾ?
ਔਖਾ ਤਾਂ ਰਹੇਗਾ, ਬਟ we have already, ਇਹ ਸਾਨੂੰ ਤਾਂ ਪਤਾ ਕਿ ਕੀ ਹੋ ਰਿਹਾ ਇੱਥੇ, ਇਹਦੇ 'ਚ ਕੋਈ ਪ੍ਰੋਬਲਮ ਨਹੀਂ। ਦੇਖੋ, ਹੁਣ ਫਰਜ਼ ਕਰੋ ਇੰਡਸਟਰੀ ਦੀ ਗੱਲ ਕਰ ਰਹੇ ਹਾਂ ਆਪਾਂ। ਇੰਡਸਟਰੀ ਤੁਹਾਡੀ ਅੱਜ ਤੁਸੀਂ 7 ਰੁਪਏ ਤੋਂ ਉੱਪਰ ਦੇ ਰਹੇ ਹੋ ਉਹਨਾਂ ਨੂੰ ਪਰ ਯੂਨਿਟ। ਨੈਸ਼ਨਲ ਗ੍ਰਿਡ ਤੇ ਆ ਰਹੀ ਹੈ 3 ਰੁਪਏ 25 ਪੈਸੇ, 3 ਰੁਪਏ 10 ਪੈਸੇ। ਅਹਿਮਦਾਬਾਦ, ਆਪਣੇ ਤੁਹਾਡੇ ਛੱਤੀਸਗੜ੍ਹ ਦੇ ਵਿੱਚ ਤੁਸੀਂ ਦੇ ਰਹੇ ਹੋ 3 ਰੁਪਏ 25 ਪੈਸੇ, ਤਾਂ ਉਹਦੇ 7 ਰੁਪਏ ਵਾਸਤੇ ਕੌਣ ਆਊਗਾ ਇੱਥੇ?
ਜੀ।
ਜ਼ਮੀਨ ਇੱਥੇ ਫਗਵਾੜੇ ਦੀ ਪਤਾ ਨਹੀਂ ਕਿੰਨੀ, ਲੇਕਿਨ ਐਵਰੇਜ ਪੰਜਾਬ ਦੀ ਕੋਈ 30 ਲੱਖ, 32 ਲੱਖ ਇੰਨਾ ਇੰਨਾ ਜ਼ਮੀਨ ਦੇ ਰਹੇ ਹੈ। ਛੱਤੀਸਗੜ੍ਹ ਵਾਲੇ 2 ਲੱਖ ਦੇ ਰਹੇ ਨੇ। ਤਾਂ ਸਾਨੂੰ ਲੈਂਡ ਪੂਲ ਕ੍ਰੀਏਟ ਕਰਨਾ ਪਊ, ਕਿਸਾਨ ਨੂੰ ਦੇਣੀ ਪਊ 30 ਲੱਖ, ਔਰ ਜਿਹੜਾ ਬੰਦਾ ਕੋਈ 2-3 ਹਜ਼ਾਰ ਬੱਚਿਆਂ ਨੂੰ ਰੱਖ ਲੇ, ਉਹਨਾਂ ਨੂੰ ਅਸੀਂ ਆਪਣੇ ਪੂਲ ਦੇ ਵਿੱਚੋਂ ਜ਼ਮੀਨ ਦਈਏ 2 ਲੱਖ ਤੇ। We have to compete. ਜਿਹੜਾ ਈਵਨ ਪਲੇਇੰਗ ਫੀਲਡ ਅਗਰ ਅਸੀਂ ਬਣਾ ਸਕਦੇ ਹਾਂ ਨਾ, ਤਾਂ ਹੀ ਲੋਕ ਉਰੇ ਆਉਣਗੇ। ਹਿੰਮਤ ਪੰਜਾਬੀਆਂ ਦੀ ਬਹੁਤ ਹੈ, ਉਹ ਕਦਰ ਕਰਦੇ ਨੇ ਸਾਰੇ ਇੰਡਸਟਰੀਲਿਸਟ, ਲੇਕਿਨ ਜਿਹੜੇ ਫੈਸਿਲਿਟੀਜ਼ ਦੇਣੀਆਂ ਨੇ ਉਹ ਬਰਾਬਰ ਹੋਣੀਆਂ ਚਾਹੀਦੀਆਂ ਨੇ with Jharkhand, with Chhattisgarh, with Madhya Pradesh, with Rajasthan, with Ahmedabad.
Business ਦੀ ਤੁਸੀਂ ਗੱਲ ਕੀਤੀ ਹੈ ਕਿ ਬਾਦਲ ਪਰਿਵਾਰ ਦੇ ਬਿਜ਼ਨਸ ਬਾਰੇ ਸਾਰੇ ਜਾਣਦੇ ਨੇ। ਕੈਪਟਨ ਸਾਹਿਬ, ਤੁਹਾਡੀ ਸਰਕਾਰ ਬਣਦੀ ਹੈ ਤਾਂ ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਬਿਜ਼ਨਸ ਕਾਰੋਬਾਰ ਕਰਨਾ ਕੋਈ ਗੁਨਾਹ ਨਹੀਂ ਹੈ, ਹਰ ਬੰਦਾ ਕਾਰੋਬਾਰ ਕਰਦਾ ਹੈ, ਤਾਂ ਤੁਸੀਂ ਇਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਬਿਜ਼ਨਸ ਨੂੰ ਤਾਂ ਕੋਈ ਆਬਜੈਕਟ ਨਹੀਂ ਕਰਦਾ। ਸ਼ਰਾਬ ਬਿਜ਼ਨਸ ਹੈ। ਤੁਹਾਡੇ ਪੀਟੀਸੀ ਨੂੰ ਪ੍ਰੋਮੀਨੈਂਸ ਕਰਨੀ ਔਰ 12 ਕੰਪਨੀ ਜਿਹੜੀ ਆਉਣਾ ਚਾਹੁੰਦੀਆਂ ਨੇ ਉਹਨਾਂ ਨੂੰ ਰੋਕਣਾ, ਇਹ ਬਿਜ਼ਨਸ ਹੈ। ਤੁਹਾਡੀ ਕੇਬਲ ਨੈਟਵਰਕ ਬਿਜ਼ਨਸ ਹੈ। It is all at the expense of ਬਾਕੀ ਚੈਨਲਸ। ਤੁਹਾਡਾ ਰੇਤਾ ਬਜਰੀ, ਇਹ ਕੀ ਬਿਜ਼ਨਸ ਹੈ? ਇਹ ਤਾਂ ਲੁੱਟ ਰਹੇ ਨੇ, ਦਿਸ ਲੁੱਟ, ਸਿੱਧੀ ਲੁੱਟ ਹੈ। I don't know ਇਹਨਾਂ ਨੂੰ ਬਿਜ਼ਨਸ ਕਿਆ ਨਜ਼ਰ ਆ ਰਿਹਾ। ਇਹ ਤਾਂ ਕੰਪਲੀਟ ਪੰਜਾਬ ਦਾ ਇੱਕ ਕਿਸਮ ਦਾ ਰੇਪ ਹੀ ਸਮਝ ਲਓ। This is what is going on.
ਪਰ ਅਕਾਲੀਆਂ ਦਾ ਕਹਿਣਾ ਹੈ ਕਿ ਜੇਕਰ ਚੈਨਲ ਦੀ ਗੱਲ ਆਉਂਦੀ ਹੈ ਤਾਂ ਤੁਹਾਡੇ ਸਮੇਂ ਵਿੱਚ ਵੀ ਕੁਝ ਚੈਨਲ ਅਜਿਹੇ ਸਨ ਜਿਹੜੇ ਸਿਰਫ ਕਾਂਗਰਸ ਨੂੰ ਵਿਖਾਉਂਦੇ ਸਨ।
ਉਹ ਵੱਖਰੀ ਗੱਲ ਹੈ। ਕਾਂਗਰਸ ਨੇ ਮੈਂ ਰੋਕਿਆ ਕਿ ਪੀਟੀਸੀ ਨਾ ਚਲਾਓ? ਮੈਂ ਰੋਕਿਆ ਕਿ ਜ਼ੀ ਪੰਜਾਬੀ ਨਾ ਚਲਾਓ ਜਾਂ ਕੋਈ ਹੋਰ ਚੈਨਲ ਨੂੰ? ਆਪਣੇ ਕੋਈ ਚੈਨਲ ਸਾਨੂੰ ਬੈਕ ਕਰਦਾ ਉਹ ਠੀਕ ਹੈ, ਪੀਟੀਸੀ ਉਹਨਾਂ ਨੂੰ ਬੈਕ ਕਰੇ, ਪਰ ਤੁਸੀਂ 12 ਚੈਨਲਸ ਨੂੰ ਕਿਉਂ ਰੋਕਤਾ ਕਿ ਪੰਜਾਬ 'ਚ ਨਹੀਂ ਸੀ ਆ ਸਕਦੇ? ਅੱਜ ਤੱਕ ਸਾਡੇ ਵਾਸਤੇ ਖੁੱਲ੍ਹਾ ਹੈ।
12 ਆਉਣ, 14 ਆਉਣ, ਆ ਜਾਣ।
ਤੁਹਾਡੀ ਸਰਕਾਰ ਬਣਦੀ ਹੈ ਤਾਂ ਮੀਡੀਆ ਆਜ਼ਾਦ ਹੋਵੇਗਾ?
Absolutely free media.
ਆਮ ਤੌਰ ਤੇ ਮੁਕਾਬਲੇ ਰਵਾਇਤੀ ਪਾਰਟੀਆਂ ਦੇ ਸਨ, ਪਰ ਹਾਲ ਹੀ 'ਚ ਆਮ ਆਦਮੀ ਪਾਰਟੀ ਦੀ ਚਰਚਾ ਕਾਫੀ ਹੈ, ਤਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਜੱਜ ਕਰਦੇ ਹੋ?
ਮੈਂ ਸਹੀ ਵਰਡ ਦੱਸਾਂ, ਫਰਾਡ ਨੇ, ਟੋਟਲ ਫਰਾਡ। ਤੁਸੀਂ ਇਹਨਾਂ ਦੀ ਨਿਗਾਹ ਦੇਖੋ ਪਾ ਕੇ ਦਿੱਲੀ, ਕੀ ਹੋ ਰਿਹਾ ਦਿੱਲੀ 'ਚ, ਜਿਹੜੀਆਂ ਪ੍ਰੋਮਿਸਸ ਕੀਤੀਆਂ ਨੇ। ਅੱਜ ਮੁਫਤ ਪਾਣੀ ਮਿਲ ਨਹੀਂ ਰਿਹਾ। ਮੁਫਤ ਤਾਂ ਤੁਸੀਂ ਜੋ ਮਰਜ਼ੀ ਕਹਿ ਦਿਓ, ਪਾਣੀ ਮਿਲ ਨਹੀਂ ਰਿਹਾ। ਅੱਜ ਮੈਂ ਫੇਸਬੁੱਕ ਤੇ ਦੇਖੇ ਨੇ ਤਸਵੀਰਾਂ ਜਿੱਥੇ ਦੋ ਬੀਬੀਆਂ ਇੱਕ ਦੂਜੇ ਨੂੰ ਬਾਲਟੀ ਨਾਲ ਮਾਰ ਰਹੀਆਂ ਸੀ, ਕਿਉਂਕਿ ਇੰਨੇ ਨਿੱਕਾ ਜਿਹਾ ਪਾਣੀ ਆ ਰਿਹਾ ਸੀ ਔਰ ਉਹ ਪਹਿਲਾਂ ਭਰਨਾ ਚਾਹੁੰਦੀ ਸੀ, ਉਹ ਦੂਜਾ ਭਰਨਾ ਚਾਹੁੰਦੀ ਸੀ। ਬਿੱਲ ਦਿਖਾ ਰਹੇ ਨੇ, ਵੱਡੇ ਵੱਡੇ ਬਿੱਲ 60-60 ਹਜ਼ਾਰ ਦੇ ਜਿਹੜੇ ਉਹਨਾਂ ਕੋਲ ਆਏ ਨੇ। ਅੱਜ ਨਸ਼ਿਆਂ ਦੇ ਨਾਲ ਦਿੱਲੀ ਜਿੰਨੀ ਸ਼ੀਲਾ ਦੀਕਸ਼ਿਤ ਜੀ ਦੇ ਟਾਈਮ ਸੀ, ਉਸ ਤੋਂ ਦੁੱਗਣੀ ਹੋ ਗਈ ਹੈ। ਟੁਡੇ ਤੁਸੀਂ ਜਾ ਕੇ ਉੱਥੇ ਦੇਖੋ, ਗਵਰਨਮੈਂਟ ਆਫ ਇੰਡੀਆ ਦੇ ਹੋਰਡਿੰਗਸ ਲੱਗੇ ਹੋਏ ਨੇ ਦਿੱਲੀ 'ਚ। ਮੈਂ ਕੱਲ੍ਹ ਹੀ ਦਿੱਲੀਓਂ ਆਇਆ, ਕੱਲ੍ਹ ਹੀ ਹੋਰਡਿੰਗਸ ਲੱਗੇ ਨੇ ਨਸ਼ਿਆਂ ਦੇ ਖਿਲਾਫ, because ਡਰ ਹੈ ਕਿ ਇਹ ਸਾਰੇ ਕੈਪੀਟਲ ਆਫ ਇੰਡੀਆ ਦੇ ਵਿੱਚ ਇਹ ਨਾ ਫੈਲ ਜਾਵੇ। ਇਹ ਕਿਹਦੀ ਜ਼ਿੰਮੇਵਾਰੀ ਹੈ? ਠੀਕ ਐਵਰੀ ਟਾਈਮ ਦੇ ਸ਼ੀਲਾ ਦੀਕਸ਼ਿਤ ਜੀ 15 ਸਾਲ ਚੀਫ ਮਿਨਿਸਟਰ ਰਹੇ, ਕਦੇ ਬਲੇਮ ਕੀਤਾ ਗਵਰਨਰ ਨੂੰ? ਕਦੇ ਬਲੇਮ ਕੀਤਾ ਪ੍ਰਾਈਮ ਮਿਨਿਸਟਰ ਨੂੰ? She did a job. ਇਹ ਤਾਂ ਜਦੋਂ ਇਹ ਤੋਂ ਕੋਈ ਸੰਭਲਦਾ ਨਹੀਂ, ਜਾਂ ਤਾਂ ਗਵਰਨਰ ਦੀ ਗਲਤੀ ਹੈ ਜਾਂ ਪ੍ਰਾਈਮ ਮਿਨਿਸਟਰ ਦੀ ਗਲਤੀ ਹੈ ਜਾਂ ਫਾਈਨੈਂਸ ਮਿਨਿਸਟਰ ਦੀ ਗਲਤੀ ਹੈ। ਇਹ ਤਾਂ he is a upstart fraud ਆਦਮੀ ਹੈ। ਮੈਨੂੰ ਆਪਣੀ ਜ਼ਿੰਦਗੀ ਦਾ ਪੁੱਛਾਂ ਤੁਹਾਨੂੰ, 25 ਸਾਲ ਇਨਕਮ ਟੈਕਸ ਆਫਿਸਰ ਰਿਹਾ, did he ever leave Delhi? ਕਾਨੂੰਨ ਹੈ ਹਿੰਦੁਸਤਾਨ 'ਚ ਕਿ 5 ਸਾਲ ਤੋਂ ਜ਼ਿਆਦਾ ਤੁਸੀਂ ਨਹੀਂ ਰਹਿ ਸਕਦੇ in the central deputation or in central position. Why did he get out? ਕਿਉਂਕਿ he is running an NGO. Can a government officer run an NGO? ਦੱਸੋ ਮੈਨੂੰ, NGO government ਅਫਸਰ ਕੋਈ ਚਲਾ ਸਕਦਾ ਹੈ ਵਾਇਲ ਇਨ ਸਰਵਿਸ? ਔਰ ਉਹ ਕਿੱਥੋਂ ਫੰਡਿੰਗ ਲੈ ਰਿਹਾ ਹੈ? From the Ford Foundation. And who is Ford Foundation funded by? CIA.
ਪਰ ਇਸ ਦੇ ਬਾਵਜੂਦ ਪੰਜਾਬ 'ਚ ਉਹਨਾਂ ਦੇ ਰੈਲੀਆਂ 'ਚ ਵੱਡਾ ਇਕੱਠ ਕਿਉਂ ਹੋ ਰਿਹਾ?
ਸੁਣਨਾ ਚਾਹੁੰਦੇ ਨੇ, ਦੇਖਣਾ ਚਾਹੁੰਦੇ ਨੇ, ਆ ਭਗਵੰਤ ਮਾਨ ਦੇ ਚੁਟਕਲੇ ਸੁਣਨਾ ਚਾਹੁੰਦੇ ਨੇ। ਜਿੱਦੇ ਨੇ ਸੰਜੇ ਸਿੰਘ ਜਾਂ ਦੀਪਕ ਪਾਠਕ ਜਾਂਦਾ, ਕਿੰਨਾ ਇਕੱਠ ਹੁੰਦਾ ਹੈ? ਦੱਸੋ। ਇਹ ਸੋ ਬਸ ਉਹਦੇ ਵਾਸਤੇ ਭਗਵੰਤ ਮਾਨ ਦੇ ਚੁਟਕਲੇ, ਪਰ ਉਹ ਕਨਵਰਟ ਨਹੀਂ ਕਰਨਗੇ ਇਨਟੂ ਵੋਟਸ।
ਅੱਜ ਸਿਆਸਤ ਦੇ ਵਿੱਚ
ਦੇਖੋ, ਫਰਸਟ੍ਰੇਸ਼ਨ ਹੈ ਸਾਡੇ ਯੂਥ 'ਚ, ਯੂਥ ਵਿੱਚ ਫਰਸਟ੍ਰੇਸ਼ਨ ਹੈ because they feel ਕਿ ਜੌਬਸ ਨਹੀਂ ਹੈ। ਲੇਕਿਨ ਮੈਂ ਉਹਨਾਂ ਯੂਥ ਨੂੰ ਕਹਿੰਦਾ, ਦੇਖੋ, ਦਿੱਲੀ ਪੰਜਾਬੀ ਸਿਟੀ ਹੈ ਔਰ ਉਹਨਾਂ ਦੀ ਰਿਸ਼ਤੇਦਾਰੀ ਬੜੀ ਹੈ। ਕੱਲ੍ਹ ਹੀ ਮੇਰੇ ਨਾਲ ਸਰਨਾ ਸਾਹਿਬ ਸੇ ਪਰਸੋਂ ਦਿੱਲੀ, ਔਰ ਉਹ ਮੈਨੂੰ ਦੱਸ ਰਹੇ ਸੀ ਕੀ ਕੀ ਹਾਲ ਹੋਇਆ ਹੋਇਆ ਇੱਥੇ। ਉਹਨਾਂ ਨੂੰ they have to, ਉਹਨਾਂ ਨੂੰ ਦੱਸਣਾ ਪਏਗਾ, ਇਹ ਪੁੱਛਣਾ ਪਏਗਾ ਆਪਣੇ ਰਿਸ਼ਤੇਦਾਰਾਂ ਨੂੰ ਜੋ ਦਿੱਲੀ ਦੇ ਵਿੱਚ ਨੇ ਕਿ ਕੀ ਹਾਲ ਹੈ।
ਕੈਪਟਨ ਸਾਹਿਬ, ਤੁਸੀਂ ਮੰਨਦੇ ਹੋ ਕਿ ਜਦੋਂ ਤੁਹਾਡੇ ਤੇ ਬਾਜਵਾ ਸਾਹਿਬ ਦੇ ਦਰਮਿਆਨ ਕੋਈ ਸਿਆਸੀ ਮਤਭੇਦ ਚੱਲ ਰਹੇ ਸਨ ਤਾਂ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਉਸ ਵੇਲੇ ਪੈਰ ਪਸਾਰੇ ਨੇ?
ਨਹੀਂ, ਇਹਨਾਂ ਦੇ ਤਾਂ ਪਹਿਲਾਂ ਹੀ ਕਿਸੇ ਕੇਜਰੀਵਾਲ ਦੀ ਐਂਬੀਸ਼ਨ ਕੁਝ ਹੋਰ ਹੈ। He is not interested in Delhi because ਇਹ ਹਾਫ ਸਿਟੀ ਹੈ, ਪੁਲਿਸ ਉਹਦੇ ਕੋਲ ਨਹੀਂ ਹੈ ਐਂਡ ਇਹਦੇ ਕੋਲ ਕੁਝ ਮਹਿਕਮੇ ਰਹਿੰਦੇ ਨੇ because national capital ਹੈ, ਐਂ ਚੱਲਦਾ ਰਿਹਾ ਕੰਮ। He wants a full fledged city. ਉਹਨੂੰ ਪੂਰੀ ਸਿਟੀ ਚਾਹੀਦੀ ਹੈ ਜਿਹਦੇ ਇੱਥੇ ਇੱਕ ਵਾਰ ਆ ਕੇ ਇੱਥੋਂ ਕਦਮ ਬੜ੍ਹਾ ਕੇ ਤੁਸੀਂ ਦੇਖਣਾ ਅਗਲੀ ਪਾਰਲੀਮੈਂਟਰੀ ਇਲੈਕਸ਼ਨ 'ਚ ਇਹਨੇ ਮੋਦੀ ਨੂੰ ਚੈਲੰਜ ਕਰਨਾ।
ਕੇਜਰੀਵਾਲ ਦੇ ਪੰਜਾਬ ਆਉਣ ਨਾਲ ਫਰਕ ਪਵੇਗਾ?
No, I don't think so.
ਸਿਆਸਤ
ਸੁਣਨਗੇ, ਸੁਣਨਗੇ ਲੋਕਾਂ ਨੂੰ।
ਮਨਪ੍ਰੀਤ ਬਾਦਲ ਜੀ ਹੁਣ ਤਾਂ ਸਾਡੇ ਨੇ, ਸਾਡੇ ਸਾਥੀ ਨੇ, ਕਾਫੀ ਕੰਮ ਕਰ ਰਹੇ ਨੇ। ਜਦੋਂ ਉਹ ਵੱਡੇ ਕਰ ਰਹੇ ਸੀਗੇ ਆਪਣੇ ਰੈਲੀਆਂ, ਲੱਖ ਲੱਖ ਬੰਦਾ ਆਉਂਦਾ ਸੀ ਉਹਨਾਂ ਨੂੰ ਸੁਣਨ ਵਾਸਤੇ। ਵੋਟਾਂ ਕਿੰਨੀ ਸੀਟਾਂ ਲੈ ਕੇ ਗਏ? ਜ਼ੀਰੋ। ਇਵੈਂਚੁਅਲੀ it ਕਮ। ਔਰ ਉਹ ਪੰਜਾਬੀ ਨੇ, ਉਹ ਪੰਜਾਬ ਦੇ ਨੇ, ਪੰਜਾਬ 'ਚ ਵਸੇ ਨੇ। ਇਹ ਤਾਂ ਹੈ ਹੀ ਬਾਹਰਲਾ। ਹੁਣ ਕਹਿੰਦੇ 2-2 ਘੰਟੇ ਰੋਜ਼ ਪੰਜਾਬੀ ਸਿੱਖਦਾ, ਉਹ ਤੇ ਟਿਊਟਰ ਲਾਇਆ ਹੋਇਆ ਕੋਈ।
ਜੀ। ਜਿਹੜਾ ਉਹਨਾਂ ਦੇ ਬਾਹਰਲਿਆਂ ਨੂੰ ਲੈ ਕੇ ਬੜੀ ਬਿਆਨਬਾਜ਼ੀ ਹੋ ਰਹੀ ਹੈ, ਤੁਸੀਂ ਵੀ ਕਹਿੰਦੇ ਹੋ, ਬਾਦਲ ਸਾਹਿਬ ਵੀ ਕਹਿੰਦੇ ਨੇ ਕਿ ਉਹ ਯੂਪੀ ਤੇ ਬਿਹਾਰ ਦੇ ਲੀਡਰ ਨੇ, ਪਰ ਕੈਪਟਨ ਸਾਹਿਬ ਇੱਥੇ ਇੱਕ ਤਰਕ ਦਿੰਦੇ ਨੇ ਉਹ ਕਿ ਜੇਕਰ ਅਸੀਂ ਕੈਨੇਡਾ ਦੀ ਗੱਲ ਕਰੀਏ ਤਾਂ ਉੱਥੋਂ ਦੀ ਸਰਕਾਰ 'ਚ ਜ਼ਿਆਦਾਤਰ ਮੰਤਰੀ ਪੰਜਾਬੀ ਨੇ, ਤਾਂ ਉਹ ਕਹਿੰਦੇ ਕਿ ਜੇਕਰ ਉਹ ਮੁਲਕ ਸਵੀਕਾਰ ਕਰ ਸਕਦੇ ਨੇ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ?
ਨੋ, ਅਸੀਂ ਇਸ ਲਈ ਨਹੀਂ ਕਰ ਸਕਦੇ ਕਿ ਸਾਡਾ ਝਗੜਾ ਟੋਟਲ ਹੈ ਵਿਥ ਹਰਿਆਣਾ, ਇਹ ਹਰਿਆਣਵੀ ਹੈ।
ਜੀ।
ਸਾਡਾ ਪਾਣੀ ਦਾ ਮਸਲਾ, ਇਹ ਇੱਕ ਰਹਿਣ ਵਾਲਾ, ਇਹਦਾ ਪਿੰਡ ਕਿੱਥੇ ਹੈ? ਹਿਸਾਰ ਦੇ ਕੋਲ ਪਿੰਡ ਹੈ ਇਹਦਾ। ਇਹਦਾ ਪਾਣੀ ਦਾ ਮਸਲਾ ਇਹਨਾਂ ਨਾਲ, ਚੰਡੀਗੜ੍ਹ ਦਾ ਮਸਲਾ ਜਿਹੜਾ ਹੁਣ ਸੁਧਰਿਆ ਅੱਜ ਇਹਨਾਂ ਨਾਲ, ਸਾਡੇ ਪੰਜਾਬੀ ਬੋਲਦੇ ਇਲਾਕੇ ਜੋ ਆਪਣੇ ਪਿੰਡਾਂ ਦੇ ਵਿੱਚ ਹਰਿਆਣੇ ਦੇ ਪਿੰਡ ਅਸੀਂ ਜੋ ਚਾਹੁੰਦੇ ਹਾਂ ਉਹਨਾਂ ਦੇ ਨਾਲ, ਅਬੋਹਰ ਫਾਜ਼ਿਲਕਾ ਉਹਨਾਂ ਦੇ ਨਾਲ ਝਗੜਾ, ਸਾਰਾ ਤਾਂ ਹਰਿਆਣੇ ਨਾਲ ਹੈ ਝਗੜਾ।
ਜੀ।
ਇਹ ਕੀ ਕਰੂਗਾ, ਸਾਡੇ ਨਾਲ ਖੜੂਗਾ ਜਾਂ ਹਰਿਆਣੇ ਨਾਲ ਖੜੂਗਾ? ਸਾਡੇ ਨਾਲ ਖੜੂਗਾ ਤਾਂ ਪੰਜਾਬ ਇਹਦੇ ਪਿੰਡ ਵਿੱਚ ਇਹਨਾਂ ਨੂੰ ਵੜਨ ਨਹੀਂ ਦੇਣਗੇ ਉੱਥੇ ਹਿਸਾਰ 'ਚ। ਇਹ ਤਾਂ this is just ਤੁੱਕਾ ਮਾਰ ਰਹੇ ਆ।
ਕਹਿਣ ਦਾ ਮਤਲਬ ਕਿ ਪੰਜਾਬ ਦੀ ਬਜਾਏ ਹਰਿਆਣਾ।
ਔਰ ਦੂਸਰੀ ਗੱਲ ਇੱਕ ਸਮਝ ਲਓ ਕਿ Delhi is a different type of vote electorate. Delhi ਦਾ ਤਾਂ ਇੰਡੀਵਿਜੂਅਲ ਬੰਦੇ ਹੁੰਦੇ ਨੇ, ਉਹ ਕੁਝ ਆਪਣੇ ਮੁਹੱਲਿਆਂ ਦੇ ਵਿੱਚ ਜਿੱਥੇ ਐਮਐਲਏ ਨੇ ਉਹ ਉਧਰ ਸ਼ਾਇਦ ਕਿਸੇ ਨੂੰ ਕੰਮ ਪਿਆ। ਇੱਥੇ ਤਾਂ ਰੋਜ਼ ਹੀ ਕੰਮ ਪੈਂਦੇ ਨੇ। ਆ ਥਾਣਿਆਂ ਤਾਂ ਰੋਜ਼ ਹੀ 2 ਵਜੇ 3 ਵਜੇ ਰਾਤ ਨੂੰ ਕਤਲ ਕੁਤਲ ਹੁੰਦੇ ਨੇ, ਸਭ ਕੁਝ ਝਗੜੇ ਝੁਗੜੇ ਹੁੰਦੇ ਨੇ, ਥਾਣੇ ਜਾਣੇ ਪੈਂਦੇ ਨੇ। ਇੱਥੇ ਤੋਂ ਤੁਹਾਡੇ ਕੋਲ you have to have an MLA ਜਿਹੜਾ ਉਹਨਾਂ ਬੰਦਿਆਂ ਨਾਲ ਖੜ੍ਹ ਕੇ ਲਿਜਾ ਸਕੇ। ਇਹਨਾਂ ਦੇ ਵਿੱਚ ਕੌਣ ਹੈ? ਇਹ ਜਿਹੜੇ ਮੁੰਡੇ ਜੇ ਔਰ ਕੁੜੀਆਂ ਦੀਆਂ ਲਾਈਆਂ ਨੇ ਇਹਨਾਂ ਨੇ, I don't think I know anybody in them. ਇਹ ਦੋ ਜਾਣਦਾ ਮੈਂ ਜਿਹੜੇ ਕਾਂਗਰਸ ਤੋਂ ਗਏ ਨੇ, ਇੱਕ ਜਸਜੀਤ ਰੰਧਾਵੇ ਦੀ ਲੜਕੀ, ਕੋਈ ਉਹਦਾ ਪੋਲੀਟੀਕਲ ਪਿਛੋਕੜ ਨਹੀਂ, ਫਾਦਰ ਰਿਹਾ, ਵੱਖਰੀ ਗੱਲ ਹੈ।
ਜੀ।
ਉਹਨਾਂ ਨੂੰ ਜਿੱਥੇ ਘਨੌਰ 'ਚ ਖੜ੍ਹੀ ਹੈ ਉੱਥੇ ਤਾਂ ਉਹਨਾਂ ਨੂੰ ਐਮਐਲਏ ਰਹੇ ਨੂੰ ਵੀ ਮੇਰਾ ਖਿਆਲ 10 ਸਾਲ ਹੋ ਗਏ ਨੇ। ਸੋ ਜਨਰੇਸ਼ਨ ਮੂਵ ਔਨ ਹੋ ਜਾਂਦੀ ਹੈ, ਇਹ that is no criteria to go there. ਦੂਸਰਾ ਸਾਡਾ ਅਮਨ ਅਰੋੜਾ ਫਰੋਮ ਸੁਨਾਮ, ਔਰ ਅਮਨ ਅਰੋੜਾ ਪੰਜ ਵਾਰ ਉਸ ਫੈਮਿਲੀ ਨੂੰ ਅਸੀਂ ਟਿਕਟਾਂ ਦਿੱਤੀਆਂ ਨੇ, ਪੰਜੋਂ ਵਾਰ ਹਾਰ ਗਏ।
ਸੁਣਾਓ।
ਵੋਟ ਇਹ ਤਾਂ ਇਹੋ ਜਿਹੇ ਬੰਦੇ ਤਾਂ ਤੁਸੀਂ ਚੁਣ ਰਹੇ ਹੋ।
ਪੰਜਾਬ ਦੀ ਸਿਆਸਤ ਦੇ ਵਿੱਚ ਸਿੱਧੂ ਜੋੜੇ ਤੇ ਬੜਾ ਫੋਕਸ ਨਜ਼ਰ ਆ ਰਿਹਾ ਹੈ, ਤਾਂ ਸਿੱਧੂ ਤੇ ਜਿਹੜੀ ਸਸਪੈਂਸ ਬਣੀ ਹੋਈ ਹੈ ਇਸ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, that is Sidhu ਜੀ ਆਪਣੀ ਸੋਚ। ਉਹ ਸਾਡੇ ਨਾਲ ਤਾਂ ਪਰਿਵਾਰ ਉਹ ਬੜਾ ਨਜ਼ਦੀਕ ਰਿਹਾ। ਉਹਨਾਂ ਦੇ ਫਾਦਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀ, ਜਨਰਲ ਸੈਕਟਰੀ ਸੀ ਜਦੋਂ ਮੇਰੇ ਮਦਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੇ। ਫਿਰ ਉਹ ਸਾਡੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਰਹੇ। ਉਸ ਤੋਂ ਬਾਅਦ ਐਡਵੋਕੇਟ ਜਨਰਲ ਰਹੇ ਦਰਬਾਰਾ ਸਿੰਘ ਗਵਰਨਮੈਂਟ 'ਚ। ਉਹਨਾਂ ਦੇ ਵਾਈਫ ਨਿਰਮਲ ਭਗਵੰਤ ਸਿੰਘ, ਉਹ ਦੋ ਵਾਰ ਸਾਡੇ ਐਮਐਲਏ ਲੜੇ ਕਾਂਗਰਸ ਪਾਰਟੀ ਤੋਂ। ਸੋ ਉਹਨਾਂ ਦੇ ਨਾਲ, ਸਾਡੇ ਨਾਲ ਤਾਂ ਉਹਨਾਂ ਦੇ ਖੂਨ ਦੇ ਵਿੱਚ ਡੀਐਨਏ ਹੀ ਸਾਡਾ ਹੈ ਕਾਂਗਰਸ ਦਾ, ਤੇ ਅਗਰ ਉਹ ਆਉਣਾ ਚਾਹਣਗੇ, we will be happy to have him.
ਕੀ ਕਾਂਗਰਸ ਦੇ ਸੰਪਰਕ 'ਚ ਹਨ ਉਹ?
ਹਾਂਜੀ, I will be happy to have him.
ਕੀ ਕਾਂਗਰਸ ਦੇ ਸੰਪਰਕ 'ਚ ਸਿੱਧੂ ਹੈਗੇ ਨੇ ਅੱਜ?
ਨਹੀਂ, ਸਾਡੇ ਸੰਪਰਕ ਨਹੀਂ, ਉਹ ਤਾਂ ਹੁਣ ਉਹਦੀ ਲਾਈਨ ਕੁਝ ਹੋਰ ਹੋ ਗਈ ਨਾ।
ਪਰ ਇੱਕ ਚਰਚਾ ਇਹ ਵੀ ਹੈ ਕਿ ਕਿਤੇ ਨਾ ਕਿਤੇ ਮਨਪ੍ਰੀਤ ਬਾਦਲ ਦੇ ਨਾਲ ਰਾਬਤਾ ਬਣਾ ਰਹੇ ਨੇ।
ਮਨਪ੍ਰੀਤ ਬਾਦਲ ਨਾਲ ਬਣ ਜਾਏ ਤਾਂ ਵਧੀਆ ਗੱਲ ਹੈ। ਉਹ ਮਨਪ੍ਰੀਤ ਬਾਦਲ ਤਾਂ ਸਾਡੇ ਪਾਰਟੀ ਨਾਲ ਹੈ। I have no problem at all with that. ਉਹ ਤਾਂ ਅਗਰ ਲੈ ਆਉਣ ਸਿੱਧੂ ਸਾਹਿਬ ਨੂੰ, I'd be very happy. ਲੇਕਿਨ ਮੈਂ ਨਹੀਂ ਕੋਈ ਗੱਲ ਸੁਣੀ, ਨਾ ਮਨਪ੍ਰੀਤ ਨੇ ਮੇਰੇ ਨਾਲ ਗੱਲ ਕੀਤੀ ਹੈ, ਬਟ ਮੈਂ welcome ਕਰਾਂਗਾ ਅਗਰ ਆਉਣ। ਉਹਨਾਂ ਦੇ I think ਇਹ ਨੈਸ਼ਨਲਿਸਟ ਸੋਚ ਹੈ ਉਹਨਾਂ ਦੀ, ਹੀ should come. ਇਹ ਆਰਐਸਐਸ ਬੀਜੇਪੀ ਵਾਲਿਆਂ ਦੇ ਨਾਲ ਰਹਿਣਾ ਔਰ ਇੱਕ ਫਿਰਕੂ ਕਿਸਮ ਦੀ ਸੋਚ ਰੱਖਣੀ, it's not.
ਪਰ ਉਹਨਾਂ ਦੀ ਪਤਨੀ ਕਿਸੇ ਵੀ
It was not. ਇਹਨਾਂ ਦੇ father was basically left, very left minded.
ਜੀ।
Sardar Bhagwant Singh ji CPI ਨਾਲ ਜ਼ਿਆਦਾ ਸੰਪਰਕ ਰੱਖਦੇ ਸੀ, ਸਾਡੇ president, but he was left oriented, and ਇੱਥੇ ਕੰਪਲੀਟਲੀ ਆਪੋਜ਼ਿਟ ਰਾਈਟ ਓਰੀਐਂਟੇਸ਼ਨ ਮੈਨੂੰ ਠੀਕ ਨਹੀਂ ਲੱਗਦੀ ਸਿੱਧੂ ਵਾਸਤੇ।
ਟਿਕਟਾਂ ਦੀ ਗੱਲ ਕਰੀਏ ਤਾਂ ਕੁੱਲ 1600 ਜਿਹੜੇ ਦਾਅਵੇਦਾਰ ਕਾਂਗਰਸ ਦੇ ਜਤਾ ਰਹੇ ਨੇ ਕਿ 1600 ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ।
ਹਾਂਜੀ,
ਕੁਝ ਫਾਈਨਲ ਹੋਇਆ ਅਜੇ ਤੱਕ ਕਿ ਕਿੰਨੇ ਕੁ ਲੋਕਾਂ ਦੀਆਂ ਜਿਹੜੀਆਂ ਟਿਕਟਾਂ ਹੈਗੀਆਂ ਨੇ ਉਹ ਤੇ ਵਰਕਆਊਟ ਹੋ ਰਿਹਾ?
ਨਹੀਂ, ਮੈਂ ਤਾਂ ਹਾਲੇ ਪਹੁੰਚਿਆ ਹੀ ਨਹੀਂ ਚੰਡੀਗੜ੍ਹ। ਜਦ 15 ਤਰੀਕ ਤੋਂ ਤਾਂ ਮੈਂ ਬਾਹਰ ਹੈ। ਕੱਲ੍ਹ ਅੰਮ੍ਰਿਤਸਰ ਸੀ, ਅੱਜ ਉਰੇ ਹੈ, ਅੱਜ ਰਾਤ ਨੂੰ ਪਹੁੰਚੂਗਾ ਮੈਂ ਚੰਡੀਗੜ੍ਹ।
ਜੀ।
1600 ਦੀ ਉਹਨਾਂ ਨੇ ਉਹ ਬਣਾ ਰਹੇ ਹੋਣੇ ਆ ਨਾ, ਉਹਨਾਂ ਦੇ ਪਰ ਕੰਸਟੀਟਿਊਂਸੀ ਦੇ ਕਾਗਜ਼ ਕੂਗਜ਼ ਇਕੱਠੇ ਕਰ ਰਹੇ ਹੋਣੇ ਆ, ਕਿਉਂਕਿ ਇਹਨਾਂ ਨੇ ਜਾਣਾ ਦਿੱਲੀ ਐਂਡ ਉੱਥੇ ਫਿਰ ਸਕਰੂਟਨੀ ਹੋਏਗੀ, then CEC ਦੇ ਵਿੱਚ ਆਏਗੀ, ਕਾਂਗਰਸ ਪ੍ਰੈਜ਼ੀਡੈਂਟ ਉਹਦੀ ਪ੍ਰਧਾਨਗੀ ਕਰਨਗੇ। ਉਹ ਟਾਈਮ ਲੱਗ ਜੂਗਾ ਥੋੜ੍ਹਾ ਜਿਹਾ, but it is started, it's a good sign. ਇੱਕ ਪਾਸੇ ਤਾਂ ਗੁੱਡ ਸਾਈਨ ਹੈ ਕਿ ਬਹੁਤ ਲੋਕ ਚਾਹੁੰਦੇ ਨੇ ਕਿ ਸਾਡੇ ਕੈਂਡੀਡੇਟ ਬਣਨ। ਦੂਜੇ ਪਾਸੇ ਸਾਡੇ ਵਾਸਤੇ ਪ੍ਰੋਬਲਮ ਹੈ ਕਿ 1600 ਕੈਂਡੀਡੇਟ, 117 ਸੀਟਾਂ, ਤਾਂ ਦੇਖ ਲਓ। ਪਰ ਇਹ ਉਹਨਾਂ ਦਾ ਵੀ ਹਾਲ ਇਹੀ ਹੈ, ਅਕਾਲੀਆਂ ਦਾ ਤਾਂ ਨਹੀਂ। ਉਹ ਤਾਂ ਜਾਂ ਤਾਂ ਇੱਕ ਨੂੰ ਦੇ ਕੇ ਦੂਜਾ ਅਗਰ ਕੋਈ ਖੜੂਗਾ, ਉਹਨਾਂ ਨੂੰ ਮੂਧਾ ਮਾਰਨਗੇ। ਸੋ they have, ਉਹਨਾਂ ਦਾ ਤਾਂ ਫੰਕਸ਼ਨਿੰਗ ਹੋਰ ਕੁਛ ਹੈ। ਆਮ ਆਦਮੀ, ਯੈਸ, there could be, ਪਤਾ ਨਹੀਂ ਕਿੰਨੇ ਕਿੰਨੇ ਬੰਦਿਆਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ ਨੇ, ਬਟ ਇਹਨੇ ਆਮ ਆਦਮੀ ਇੱਕ ਟੈਕਟੀਕਲ ਐਰਰ ਕਰ ਰਿਹਾ। ਜਿਹੜੇ ਬੰਦੇ ਟਿਕਟਾਂ ਦੇ ਰਹੇ ਨੇ, ਇਹਨਾਂ ਨੇ ਬਹੁਤ ਲੋਕਾਂ ਨਾਲ ਵਾਅਦੇ ਕੀਤੇ ਹੋਏ ਨੇ, ਬਹੁਤ ਲੋਕਾਂ ਤੋਂ ਪੈਸੇ ਲਿੱਤੇ ਹੋਏ ਨੇ, ਐਂਡ ਇੱਕ ਨੂੰ ਮਿਲਣਾ ਔਰ ਫਿਰ ਦੇਖਣਾ ਤਮਾਸ਼ਾ ਇੱਥੇ ਕੀ ਹੁੰਦਾ।
ਜੀ। ਪਿਛਲੀ ਵਾਰ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਕਾਂਗਰਸ ਹਾਈ ਕਮਾਨ ਵੱਲੋਂ ਗਲਤੀਆਂ ਹੋਈਆਂ, ਸੀਐਮ ਕੈਂਡੀਡੇਟ ਦੇਰੀ ਨਾਲ ਅਨਾਉਂਸ ਕਰਨਾ, ਤਾਂ ਕੀ ਇਸ ਵਾਰ ਉਹ ਦੁਹਰਾਈਆਂ ਜਾਣਗੀਆਂ ਜਾਂ ਫਿਰ ਤੁਸੀਂ ਰਾਏ ਦਿੱਤੀ ਹੈ?
I think so, because ਦੇਖੋ, ਕਾਂਗਰਸ ਪਾਰਟੀ ਦਾ ਹਰ ਵੇਲੇ ਇਹੀ ਸੋਚ ਰਹੀ ਹੈ ਕਿ ਇਲੈਕਸ਼ਨਾਂ ਤੋਂ ਬਾਅਦ ਆਪਣਾ ਕੈਂਡੀਡੇਟ ਅਨਾਉਂਸ ਕਰਨ, ਲੇਕਿਨ ਹੁਣ ਰੀਜਨਲ ਪਾਰਟੀਆਂ ਇੰਨੀਆਂ ਖੜੀਆਂ ਹੋ ਗਈਆਂ ਔਰ ਰੀਜਨਲ ਪਾਰਟੀਜ਼, ਤੁਹਾਡੀ ਮਾਇਆਵਤੀ ਦੀ ਪਾਰਟੀ ਹੈ, ਤੁਹਾਡੀ ਬੰਗਾਲ ਵਿੱਚ ਪਾਰਟੀ ਹੈ, ਤੁਹਾਡੀ ਮਦਰਾਸ ਵਿੱਚ ਪਾਰਟੀ ਹੈ, ਹਰਿਆਣੇ ਵਿੱਚ ਪਾਰਟੀ ਹੈ, ਐਵਰੀਵੇਅਰ there regional parties, Punjab ਵਿੱਚ ਪਾਰਟੀ ਹੈ। ਤੋ ਲੋਕਾਂ ਨੂੰ ਪਤਾ ਹੈ ਕਿ ਇਸ ਪਾਰਟੀ ਦਾ ਚੀਫ ਚਿਹਰਾ ਕੌਣ ਹੈ ਚੀਫ ਮਿਨਿਸਟਰਸ਼ਿਪ ਵਾਸਤੇ। ਦੇਅਰਫੋਰ ਕਾਂਗਰਸ ਨੇ ਆਪਣਾ ਥੋੜਾ ਟੈਕਟਿਕਸ ਚੇਂਜ ਕੀਤਾ ਹੈ ਆਪਣੇ ਸ਼ੀਲਾ ਦੀਕਸ਼ਿਤ ਜੀ ਨੂੰ as the face of the Congress UP ਚ ਅਨਾਉਂਸ ਕਰਤਾ। ਇਹ ਪਹਿਲੀ ਵਾਰ ਮੈਨੂੰ ਕੀਤਾ ਸੀ, ਪਰ ਮੈਨੂੰ ਕੀਤਾ ਸੀ 2 ਦਿਨ ਪਹਿਲਾਂ ਇਲੈਕਸ਼ਨ ਤੋਂ। ਜਲੰਧਰ ਦੀ ਰੈਲੀ ਹੋ ਰਹੀ ਸੀ ਸਾਡੀ ਤੇ ਉੱਥੇ। ਹੁਣ ਕਦੋਂ ਕਰਦੇ ਨੇ, it is of course up to the Congress president, ਲੇਕਿਨ ਮੇਰਾ ਖਿਆਲ ਉਹਨਾਂ ਦੇ ਹੁਣ ਟਰਨ ਆ ਗਈ ਉਹਨਾਂ ਦੀ ਸੋਚ ਵਿੱਚ ਕਿ ਅਗਰ ਅਸੀਂ ਰੀਜਨਲ ਪਾਰਟੀਆਂ ਨੂੰ ਮੈਚ ਕਰਨਾ ਹੈ ਤੇ ਸਾਨੂੰ ਇਹ ਵੀ ਕਰਨਾ ਪਊ।
ਵੈਸੇ ਤਾਂ ਕਾਂਗਰਸ 'ਚ ਕੈਪਟਨ ਸਾਹਿਬ ਡਿਪਟੀ ਸੀਐਮ ਦੀ ਜਿਹੜੀ ਰਵਾਇਤ ਨਹੀਂ ਹੈ, ਪਰ ਇਸ ਵਾਰ ਬਹੁਤ ਸਾਰੇ ਲੋਕ ਡਿਪਟੀ ਸੀਐਮ ਬਣਨ ਦੇ ਸੁਪਨੇ ਵੇਖ ਰਹੇ ਨੇ, ਤਾਂ ਤੁਹਾਨੂੰ ਲੱਗਦਾ ਕਿ ਹੋਣਾ ਚਾਹੀਦਾ?
ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ under the constitution there is no such thing as deputy CM. Constitution 'ਚ ਨਹੀਂ ਹੈ। ਤੁਸੀਂ ਨਾਮ ਤੁਸੀਂ ਜੋ ਮਰਜ਼ੀ ਬਣਾ ਲਓ deputy CM, basically they are ministers and ਉਹ ਠੀਕ ਹੈ, ਫੀਤੀ ਇੱਕ ਹੋਰ ਲਾ ਦਿਓ। ਜਿਹੜੀ ਅੱਜ ਕੱਲ੍ਹ ASI ਨੂੰ ਬਣਾ ਰਹੇ ਨੇ ਨਾ, ਤਨਖਾਹ ਤਾਂ ਦੇ ਨਹੀਂ ਰਹੇ, ਉਹ ਇਹਦਾ ਕੰਮ ਕਰ ਲੈਣਗੇ ਬਸ। ਇਹ that is what they are doing.
ਜਿਸ ਤਰ੍ਹਾਂ ਫੇਰਬਦਲ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਜਾਂ ਘਰ ਵਾਪਸੀ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ, ਘਰ ਵਾਪਸੀ ਦਾ ਜਾਂ ਫੇਰ ਬਦਲ ਦਾ, ਇੱਕ ਲੀਡਰ ਦੂਸਰੀ ਪਾਰਟੀ ਨੂੰ ਜੁਆਇਨ ਕਰ ਰਿਹਾ, ਤਾਂ ਕੀ ਕਾਂਗਰਸ 'ਚ ਵੀ ਕੁਝ ਲੀਡਰਾਂ ਦੀ ਘਰ ਵਾਪਸੀ ਹੋ ਸਕਦੀ ਹੈ ਆਉਣ ਵਾਲੇ ਸਮੇਂ 'ਚ?
Well, Congress party ਇੱਕ ਸਮੁੰਦਰ ਹੈ, ਮੱਛੀਆਂ ਆਉਂਦੀਆਂ ਨੇ, ਮੱਛੀਆਂ ਜਾਂਦੀਆਂ ਨੇ। So I don't I if anybody wish, ਜੋ ਆਉਣਾ ਚਾਹਣ, ਦੇਖੋ ਆਪਾਂ ਭੁੱਲ ਜਾਂਦੇ ਹਾਂ ਕਿ 130 ਸਾਲ ਦੀ ਪਾਰਟੀ ਹੈ। ਕੋਈ ਪਿੰਡ ਨਹੀਂ ਹਿੰਦੁਸਤਾਨ ਦਾ ਜਿੱਥੇ ਕਾਂਗਰਸ ਦੀ ਕੋਈ ਸ਼ਾਖ ਨਹੀਂ, ਚਾਹੇ ਛੋਟੀ ਸ਼ਾਖ ਹੈ, ਚਾਹੇ ਵੱਡੀ ਸ਼ਾਖ ਹੈ। ਬਟ ਕਦੇ ਕਦੇ ਲੋਕਲ ਕੰਪਲਸ਼ਨਸ ਹੋ ਜਾਂਦੀਆਂ ਨੇ ਔਰ ਕਦੇ ਕਦੇ ਨਵੀਂ ਪਾਰਟੀਆਂ ਆ ਜਾਂਦੀਆਂ ਨੇ ਤੇ ਲੋਕ ਖੱਬੇ ਹੋ ਜਾਂਦੇ ਨੇ, ਉੱਥੇ ਜਾ ਕੇ ਡਿਸਇਲੂਜਨ ਹੋ ਜਾਂਦੇ ਨੇ, ਫਿਰ ਵਾਪਸ ਆ ਜਾਂਦੇ ਨੇ।
ਜੀ।
ਸੋ this happen, this ਬੜੀ ਦੇਰ ਤੋਂ ਚੱਲਦਾ ਹੈ।
ਕੀ ਕੋਈ ਆਮ ਆਦਮੀ ਪਾਰਟੀ ਦੇ ਲੀਡਰ ਵੀ ਤੁਹਾਡੇ ਸੰਪਰਕ 'ਚ ਹਨ?
ਤੁਹਾਨੂੰ ਦੱਸ ਨਹੀਂ ਸਕਦਾ ਮੈਂ
ਇਸ ਨੂੰ ਹਾਂ ਸਮਝਿਆ ਜਾਵੇ।
ਔਰ ਨਾ ਮੈਂ ਤੁਹਾਨੂੰ ਦੱਸਣੀ ਹੈ।
ਜੀ, ਤੇ ਇਸ ਨੂੰ ਹਾਂ ਹੀ ਸਮਝਿਆ ਜਾਵੇ।
ਵੈਲ, ਕਈ ਪਾਰਟੀ ਦੇ ਲੀਡਰ ਸਾਡੇ ਨਾਲ ਨੇ। There are people who are wanting to come, but ਸਾਨੂੰ ਵੀ ਕੰਪਲਸ਼ਨ ਦੇਖਣੀਆਂ ਪੈਣਗੀਆਂ।
ਆਉਣ ਵਾਲੇ ਸਮੇਂ 'ਚ ਕੋਈ ਵੱਡਾ ਧਮਾਕਾ ਕਰ ਸਕਦੇ?
ਸਾਡੇ ਸੀਟਾਂ ਨੇ, ਸੀਟਾਂ ਮੰਗਦੇ ਨੇ। ਵੀ ਕੈਨੋਟ ਟੇਕ ਕੰਡੀਸ਼ਨਲੀ ਲੋਕਾਂ ਨੂੰ।
ਮੈਂ ਨਾਮ ਨਹੀਂ ਪੁੱਛਾਂ ਕੈਪਟਨ ਸਾਹਿਬ।
ਨਹੀਂ, ਅਨਕੰਡੀਸ਼ਨਲੀ ਜਿਹੜਾ ਕੋਈ ਆਉਣਾ ਚਾਹੇ, ਜੋ ਸਾਡੀ ਕਾਂਗਰਸ ਪਾਰਟੀ ਦੀ ਆਈਡੀਓਲੋਜੀ ਨੂੰ ਮੰਨੇ, ਅਨਕੰਡੀਸ਼ਨਲੀ ਆਉਣਾ ਚਾਹੇ, ਵੀ can consider, but ਅਗਰ ਆਉਣਾ ਚਾਹ ਕੇ ਕਹੇ ਕਿ ਮੈਂ ਏ ਸੀਟ ਲੜਨੀ ਹੈ ਜਾਂ ਬੀ ਸੀਟ ਲੜਨੀ ਹੈ, ਵੀ ਕਾਂਟ ਟੇਕ that.
ਜੀ, ਨਾਮ ਤੁਹਾਡੇ ਤੋਂ ਮੈਂ ਨਹੀਂ ਪੁੱਛਾਂਗਾ, ਪਰ ਕੀ ਆਉਣ ਵਾਲੇ ਸਮੇਂ 'ਚ ਕੋਈ ਵੱਡਾ ਧਮਾਕਾ ਹੋ ਸਕਦਾ?
ਦੇਖੋ, ਜਿਸ ਤਰੀਕੇ ਨਾਲ ਉਹ ਚੱਲ ਰਹੇ ਨੇ, ਸਭ ਕੁਝ ਹੋ ਸਕਦਾ ਹੈ। ਇਹ ਦੁਨੀਆ ਤਾਂ ਇਸ ਕਿਸਮ ਦੀ, ਇਹ ਤਾਂ ਕਲਯੁਗ ਆਇਆ ਹੋਇਆ ਅੱਜ ਕੱਲ੍ਹ, ਕੁਝ ਨਹੀਂ ਪਤਾ ਕਿ ਕਿੱਧਰ ਕੀ ਕੁਝ ਹੋਣਾ ਹੈ, ਕੀ ਨਹੀਂ ਹੋਣਾ। ਬਟ ਯੈਸ, ਹੋ ਸਕਦਾ ਹੈ ਕਿ ਕੁਝ ਲੋਕ ਆ ਸਕਦੇ ਨੇ।
ਅਖੀਰ 'ਚ ਸਵਾਲ ਪ੍ਰਸ਼ਾਂਤ ਕਿਸ਼ੋਰ ਦੀ ਰਣਨੀਤੀ ਦੇ ਬਾਰੇ। ਪ੍ਰਸ਼ਾਂਤ ਹੋਰਾਂ ਦੀ ਜਿਹੜੀ ਰਣਨੀਤੀ ਹੈ, Captain Amarinder Singh ਦੇ ਲਾਈਫ ਸਟਾਈਲ ਤੇ ਜਾਂ ਰੂਟੀਨ ਤੇ ਉਸ ਦਾ ਕੀ ਪ੍ਰਭਾਵ ਰਿਹਾ?
ਨਥਿੰਗ। ਇਹ ਤਾਂ ਦੇਖੋ, one thing you must understand, Prashant Kishor ji is very experienced ਔਰ ਉਹਦੇ ਨਾਲ ਬੜਾ ਫਲੈਕਸੀਬਲ, ਬੜੀ open to suggestions and open to ਮੇਰੇ ਨਾਲ ਸਾਰੀ ਚੀਜ਼ ਡਿਸਕਸ ਕਰਦੇ ਨੇ।
ਤੁਸੀਂ ਆਪਣੇ ਆਪ 'ਚ ਕੋਈ ਬਦਲਾਅ ਮਹਿਸੂਸ ਕੀਤਾ ਪਾਰਟੀ ਲੈਵਲ ਤੇ?
ਕੌਣ?
ਤੁਸੀਂ ਆਪਣੇ ਆਪ 'ਚ ਕੋਈ ਬਦਲਾਅ ਮਹਿਸੂਸ ਕੀਤਾ ਪ੍ਰਸ਼ਾਂਤ ਕਿਸ਼ੋਰ ਦੀ?
Yes, of course, definitely. ਜਿਹੜਾ ਪ੍ਰੋਗਰਾਮ ਚੱਲ ਰਿਹਾ, ਬੜਾ ਪੋਜ਼ਿਟਿਵ ਪ੍ਰੋਗਰਾਮ ਹੈ। Do you know ਕਿ ਜੋ ਸਰਵੇਸ ਉਹਨੂੰ ਦੱਸਦੀਆਂ ਨੇ ਕਿ ਜੋ ਆਮ ਆਦਮੀ ਦੀ ਪਾਰਟੀ ਅੱਜ ਤੋਂ 3 ਮਹੀਨੇ ਪਹਿਲਾਂ ਸੀ, now it has come right down.
ਪਰ ਸੋਸ਼ਲ ਮੀਡੀਆ ਤੇ ਕੈਪਟਨ ਸਾਹਿਬ
ਇਹ ਜਾਂਦੀਆਂ ਕਿਉਂ ਨੇ? ਕਿਉਂਕਿ ਪੀਪਲ ਆਰ ਹੀਅਰਿੰਗ ਅਸ। ਜੋ ਇੱਕ ਕੈਂਪੇਨ ਚੱਲ ਰਹੀ ਹੈ ਸਾਡੀ, ਉਹ ਲੋਕਾਂ ਦੇ ਵਿੱਚ ਹੁਣ ਉਹ ਲੋਕ ਸਮਝਦੇ ਨੇ ਇਸ ਗੱਲ ਨੂੰ ਔਰ ਲੋਕ ਉਸ ਨੂੰ ਰਿਸਪੌਂਡ ਕਰ ਰਹੇ ਨੇ, ਤਾਂ ਹੀ ਆਮ ਆਦਮੀ ਦੀ ਪੋਜੀਸ਼ਨ ਡਾਊਨ ਜਾ ਰਹੀ ਹੈ।
ਪਰ ਕੀ ਕਾਰਨ ਹੈ ਕਿ ਅਕਾਲੀ ਦਲ ਕੋਲ ਕੋਈ ਪ੍ਰਸ਼ਾਂਤ ਕਿਸ਼ੋਰ ਵੀ ਨਹੀਂ ਹੈ, ਪਰ ਸੋਸ਼ਲ ਮੀਡੀਆ ਤੇ ਉਹ ਟ੍ਰੈਂਡ ਕਰ ਰਹੇ ਨੇ?
ਕੀ ਕਰਦੇ ਟ੍ਰੈਂਡ? ਵੈਲ, ਅਗਰ ਸੁਖਬੀਰ ਬਾਦਲ ਸਾਨੂੰ ਕੁਝ ਪੈਸੇ ਦੇ ਦੇਣਾ, ਅਸੀਂ ਵੀ ਕਰ ਦਿੰਦੇ ਹਾਂ ਉਹ ਜਿਹਾ ਕੰਮ।
ਜੀ।
ਸੁਖਬੀਰ ਲੱਖਾਂ ਦਾ ਕਰੋੜ ਬਣਾਈ ਬੈਠੇ ਨੇ, ਹਜ਼ਾਰਾਂ ਕਰੋੜ। ਤੁਹਾਡਾ ਖਿਆਲ it is an easy job?
ਇਹਦਾ ਮਤਲਬ ਕਾਂਗਰਸ ਕੋਲ ਫੰਡਾਂ ਦੀ ਘਾਟ?
ਆਫ ਕੋਰਸ, ਡੈਫੀਨਿਟਲੀ ਫੰਡਾਂ ਦੀ ਘਾਟ ਹੈ।
ਜੀ।
ਸਾਡੇ ਕੋਲ, ਅਸੀਂ ਦੋ ਚੀਫ ਮਿਨਿਸਟਰ ਨਾਲ ਲੜ ਰਹੇ ਹਾਂ, ਇੱਕ ਪ੍ਰਕਾਸ਼ ਸਿੰਘ, ਇੱਕ ਕੇਜਰੀਵਾਲ, ਔਰ ਉਹਨਾਂ ਦੇ ਪਤਾ ਨਹੀਂ ਕਿੱਧਰੋਂ ਲੈਂਦੇ ਨੇ ਪੈਸੇ, ਸੈਂਕੜੇ ਕਰੋੜ ਆਈ ਜਾਂਦੇ ਨੇ ਇੱਥੇ ਸਾਰੇ ਸਾਰੀ ਦੁਆਰਾ ਤੇ ਉਹਦਾ ਮੂੰਹ ਦੇਖੀ ਜਾਂਦੇ ਅਸੀਂ।
ਰੀਸੈਂਟਲੀ ਮੈਂ ਮੈਡਮ ਭੱਠਲਾਂ ਦਾ ਇੰਟਰਵਿਊ ਕੀਤਾ ਤਾਂ ਉਹਨਾਂ ਦਾ ਕਹਿਣਾ ਸੀ ਕਿ ਕਾਂਗਰਸ ਨੂੰ ਇਸ ਵਾਰ ਆਪਣੇ ਲੀਡਰਾਂ ਨੂੰ ਹਰਾਉਣ ਦੀ ਬਜਾਏ ਵਿਰੋਧੀਆਂ ਨੂੰ ਹਰਾਉਣ ਤੇ ਜ਼ਿਆਦਾ ਜ਼ੋਰ ਦੇਣਾ ਚਾਹੀਦਾ।
I think so. I think there no, ਪਰ ਇਹ ਹੁਣ ਦੇਖੋ, ਜਿੰਨੀ ਯੂਨਾਈਟਿਡ ਕਾਂਗਰਸ ਅੱਜ ਹੈ, ਕਦੇ ਵੀ ਨਹੀਂ ਰਹੀ ਪਹਿਲਾਂ।
2017 ਦੇ ਲਈ ਕੀ ਦਾਅਵਾ ਕਰਦੇ ਹੋ?
I think we are going to be totally united and ਅਸੀਂ ਲੜਾਈ ਲੜਾਂਗੇ ਇਨ ਅ ਪ੍ਰੋਪਰ ਵੇ ਐਂਡ ਅਸੀਂ ਗਵਰਨਮੈਂਟ ਫਾਰਮ ਕਰਾਂਗੇ। I'll tell you why. ਮੈਂ ਇਹ ਨਹੀਂ ਕਿ ਅਸੀਂ, ਕਿਉਂਕਿ ਮੈਂ ਕਾਂਗਰਸ ਦੇ ਵਿੱਚ ਹਾਂ ਔਰ ਮੈਂ ਆਪਣੀ ਪਾਰਟੀ ਦੀ ਗੱਲ ਕਰਨੀ ਹੈ। ਫੈਕਟ is ਕਿ ਲੋਕ ਚਾਹੁੰਦੇ ਨੇ ਗੁੱਡ ਗਵਰਨੈਂਸ।
ਜੀ।
ਔਰ ਕੇਜਰੀਵਾਲ ਦੇ ਕੋਲ ਇੱਕ ਬੰਦਾ ਨਹੀਂ ਇੱਥੇ ਜਿਹੜਾ ਕੋਈ ਗੁੱਡ ਗਵਰਨੈਂਸ ਦੇ ਸਕਦਾ। ਇੱਕ ਬੰਦਾ ਹੈ ਛੋਟੇਪੁਰ। ਛੋਟੇਪੁਰ ਨੂੰ 4 ਮਹੀਨੇ ਮੇਰੇ ਨਾਲ ਰਹੇ ਨੇ ਐਜ਼ ਮਿਨਿਸਟਰ। ਫਿਰ ਅਸੀਂ ਜਦ ਬਰਨਾਲਾ ਗਵਰਨਮੈਂਟ ਤੋਂ ਅਸਤੀਫਾ ਦਿੱਤਾ ਸੀ, ਅਸੀਂ ਦੋਨਾਂ ਦਿੱਤਾ ਸੀ।
ਜੀ।
4 ਮਹੀਨੇ ਚ ਐਜ਼ ਮਿਨਿਸਟਰ ਆਫ ਸਟੇਟ ਕੀ ਤੁਸੀਂ ਜ਼ਿਆਦਾ ਤਜਰਬਾ ਕਰ ਸਕਦੇ ਹੋ? ਲੇਕਿਨ ਤਜਰਬਾ ਤਾਂ ਕੁਝ ਹੈ। ਬਾਕੀਆਂ ਦੇ ਕੋਲ ਕੀ ਹੈ? ਕੁਝ ਵੀ ਨਹੀਂ।
ਜੀ।
How do you run the government? ਕੁਛ ਤਾਂ ਤਜਰਬਾ ਹੋਣਾ ਚਾਹੀਦਾ ਤੁਹਾਡੇ।
ਤੁਹਾਨੂੰ ਕਿੰਨੀਆਂ ਕੁ ਸੀਟਾਂ ਲੱਗਦੀਆਂ ਨੇ ਕਾਂਗਰਸ ਨੂੰ ਆਉਣਗੀਆਂ?
ਨਹੀਂ, ਇਹ ਨਹੀਂ ਮੈਂ ਗਿਣਤੀ ਗੁਣਤੀ ਦੇ ਵਿੱਚ ਪੈ
ਸਿਆਸੀ ਪੰਡਿਤ ਇਹ ਵੀ ਕਹਿੰਦੇ ਨੇ ਕਿ ਅਲਾਇੰਸ ਦੀ ਲੋੜ ਪੈ ਸਕਦੀ ਹੈ।
ਸਿਆਸੀ ਪੰਡਿਤ ਤਾਂ ਸਾਨੂੰ 100 ਤੋਂ ਉੱਪਰ ਦੇ ਰਹੇ ਨੇ, ਤੁਸੀਂ ਮੰਨ ਜਾਓਗੇ ਉਸ ਨੂੰ ਗੱਲ ਨੂੰ? ਮੈਂ ਦੂਜੇ ਪੰਡਿਤਾਂ ਵੀ ਦੱਸਦਾ ਹੱਥ ਵਾਲੇ, ਉਹ ਵੀ ਇਹੀ ਗੱਲ ਕਹਿ ਰਹੇ ਨੇ, but no, I don't think so. ਇਹੋ ਜਿਹੀ ਗੱਲ ਨਹੀਂ।
ਹੁਣ ਮੈਂ ਸਮਾਪਤੀ ਕਰਾਂਗਾ।
ਦੇਖੋ, ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਅਕਾਲੀ ਦਲ ਵੀ 100 ਸਾਲ ਪੁਰਾਣੀ ਪਾਰਟੀ ਹੈ ਐਂਡ they also, ਉਹਨਾਂ ਦੇ ਕੋਲ ਤਿੰਨ ਪੁਸ਼ਤਾਂ ਇਹਨਾਂ ਦੀ ਹੋ ਗਈਆਂ ਨੇ। ਉਹਨਾਂ ਦੇ ਹਾਰਡਕੋਰ ਐਲੀਮੈਂਟ ਵੀ ਹੈ, ਇਹਨਾਂ ਦਾ ਕੋਈ ਹਾਰਡਕੋਰ ਐਲੀਮੈਂਟ ਨਹੀਂ ਹੈ ਕੇਜਰੀਵਾਲ ਦਾ।
ਜੀ।
ਇਹ ਤਾਂ ਨਵੇਂ ਮੁੰਡੇ ਨੇ ਜਿਹੜੇ ਆਪਣੇ ਫਰਸਟ੍ਰੇਟਡ ਫੀਲ ਕਰਦੇ ਨੇ, ਉਹ ਸਾਰੇ ਜੁੜ ਰਹੇ ਨੇ ਇੱਥੇ। ਕੱਲ ਜਿਹੜੀ ਸਾਡੀ ਪਰਸੋਂ ਜਿਹੜੀ ਇਹਨਾਂ ਦੀ ਰੈਲੀ ਹੋਈ ਹੈ, ਉਹਦੇ ਵਿੱਚੋਂ ਮੈਂ ਦੇਖ ਰਿਹਾ ਸੀ, ਆਪਣੇ ਰੈਲੀ ਨਹੀਂ ਹੈ, ਪਬਲਿਕ ਮੀਟਿੰਗ, ਉਹਨਾਂ ਦੇ ਬੰਦੇ ਉਹ ਬਾਹਰ ਨਿਕਲ ਰਹੇ ਸੀ, ਤਾਂ ਮੈਂ ਦੇਖ ਰਿਹਾ ਸੀ ਕਿਸ ਕਿਸਮ ਦੇ ਬੱਚੇ ਆ ਰਹੇ ਨੇ। ਅਸੀਂ ਲੰਘ ਰਹੇ ਸੀ ਉੱਥੋਂ, ਤੇ ਉਹ ਸਾਰੇ ਬੱਚੇ ਨੇ ਯੰਗਸਟਰਸ, ਔਰ ਉਹਨਾਂ ਦੇ ਵਿੱਚ ਇਹ ਹੋਪ ਹੈ ਕਿ ਸ਼ਾਇਦ ਇਹ ਪਾਰਟੀ ਸਾਡੇ ਵਾਸਤੇ ਕੁਝ ਦਵਾ ਸਕੇ। ਅਗਰ ਅਸੀਂ ਉਹਨਾਂ ਨੂੰ ਕਨਵਿੰਸ ਕਰ ਸਕਦੇ ਹਾਂ ਕਿ ਇਹ ਨਹੀਂ ਤੁਹਾਨੂੰ ਦਵਾ ਸਕਦੇ ਕਿਉਂਕਿ ਇਹਨਾਂ ਕੋਲ ਨਾ ਤਜਰਬਾ ਹੈ, ਨਾ how will they run the government, ਅਸੀਂ ਦਵਾ ਸਕਦੇ ਹਾਂ ਤੁਹਾਨੂੰ, ਫਿਰ ਤੁਸੀਂ ਦੇਖ ਲੈਣਾ ਆਲਰੇਡੀ ਚੇਂਜਸ ਆ ਰਹੀਆਂ। ਫੇਸਬੁੱਕ ਫੋਲੋ ਕਰੋ। ਮੈਂ ਤਾਂ ਰੋਜ਼ ਫੇਸਬੁੱਕ 1:30 ਵਜੇ ਤੱਕ ਰਾਤ ਨੂੰ ਇਹੀ ਦੇਖਦਾ ਐਂਡ ਮੈਂ ਇੰਟਰੈਕਟ ਕਰਦਾ ਲੋਕਾਂ ਨਾਲ, ਉਹਦੇ ਵਿੱਚ ਟੋਟਲ ਚੇਂਜ ਆ ਰਹੀ ਹੈ।
ਇੱਕ ਸਮੇਂ 'ਚ ਜਿਹੜੇ ਧੜੱਲੇਦਾਰ ਜਵਾਬ ਜਾਂ ਬਿਆਨ ਕੈਪਟਨ ਅਮਰਿੰਦਰ ਸਿੰਘ ਦਾਗਦੇ ਸਨ, ਉਹ ਅੱਜ ਕੱਲ੍ਹ ਆਮ ਆਦਮੀ ਪਾਰਟੀ ਵੀ ਦਾਗ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ ਨਸ਼ਾ ਤਸਕਰੀ ਦੇ ਮਾਮਲੇ 'ਚ ਅਸੀਂ ਬਿਕਰਮ ਮਜੀਠੀਆ ਨੂੰ ਕਾਲਰ ਤੋਂ ਫੜ ਕੇ ਅੰਦਰ ਕਰਾਂਗੇ। ਤੁਹਾਡੀ ਸਰਕਾਰ ਆਉਂਦੀ ਹੈ ਤਾਂ ਕੀ ਕਾਰਵਾਈ ਹੋਵੇਗੀ?
He has to face the consequences. ਇਹਦੇ 'ਚ ਮੈਂ ਤੁਹਾਨੂੰ ਇੱਕ ਦੱਸ ਦਿੰਦਾ ਕਿ ਜਿਹੜੇ ਬੰਦੇ, ਮੈਂ ਕੱਲ੍ਹ ਗੱਲ ਕਹੀ ਹੈ ਕਿ ਦਿਸ ਜਿਹੜਾ ਇਹ ਬੱਚੇ ਮਰ ਰਹੇ ਨੇ ਨਸ਼ੇ ਖਾ ਕੇ, this should be tackled under 302. This amounts to murder. And this is ਕਿੰਨੇ ਬੱਚੇ ਪਤਾ ਨਹੀਂ ਸਾਡੇ ਤਬਾਹ ਕਰ ਦਿੱਤੇ ਨੇ। It is ਨਸ਼ਾ। ਇਹ ਕੌਣ ਨਸ਼ੇ ਜਿਹੜਾ ਲਿਆਉਂਦਾ, he has to pay the consequences.
ਮੈਂ ਸਮਾਪਤੀ
ਚਾਹੇ ਉਹ ਬੰਦਾ ਜਿਹੜਾ ਲਿਆਉਂਦਾ, ਜੋ ਬਣਾਉਂਦਾ, ਜੋ ਵੇਚਦਾ, ਜੋ ਪੈਸੇ ਕਮਾਉਂਦਾ, ਉਹਨਾਂ ਨੂੰ ਫੜੋ। ਆ ਛੋਟੇ ਛੋਟਿਆਂ ਨੂੰ ਫੜ ਲਓ ਜਿਨ੍ਹਾਂ ਦੇ ਪਰਚੀਆਂ, ਉਹ ਛੋਟੇ ਪੁੜੀਆਂ ਨੇ ਆਪਣੇ ਜੇਬ 'ਚ, ਇਹਦਾ ਫਾਇਦਾ ਕੀ ਹੋਇਆ? ਔਰ ਉਹਨਾਂ ਨੂੰ ਤਾਂ ਹਸਪੀਟਲ ਭੇਜੋ ਔਰ ਇਹਨਾਂ ਨੂੰ ਭੇਜੋ ਅੰਦਰ ਜੇਲ੍ਹ 'ਚ ਔਰ ਸਦਾ ਹੀ ਉੱਥੇ ਰਹਿਣ। They should be tried for murder. ਮੈਂ ਇਹਦੇ ਵਿੱਚ I will bring amendment in the assembly ਦੇ ਵਿੱਚ।
ਇਸ ਸਵਾਲ ਦੇ ਨਾਲ ਮੈਂ ਸਮਾਪਤੀ ਕਰਾਂਗਾ ਕੈਪਟਨ ਸਾਹਿਬ ਕਿ ਆਮ ਤੌਰ ਤੇ ਪਹਿਲਾਂ ਸਿਆਸਤਦਾਨ ਸਿਰਫ ਸਿਆਸੀ ਬਿਆਨ ਦਾਗਦੇ ਸਨ, ਪਰ ਇਸ ਵਾਰ ਪੋਲੀਟੀਕਲ ਦੀ ਬਜਾਏ ਪਰਸਨਲ ਕਮੈਂਟਿੰਗ ਬਹੁਤ ਜ਼ਿਆਦਾ ਹੋ ਰਹੀ ਹੈ। ਸੁਖਬੀਰ ਬਾਦਲ ਦੀ ਗੱਲ ਕਰੀਏ ਜਾਂ ਕੁਝ ਕਾਂਗਰਸ ਤੋਂ ਬਾਗੀ ਹੋਏ ਲੀਡਰ ਜਿਹੜੇ ਤੁਹਾਡੀ ਪਰਸਨਲ ਲਾਈਫ ਤੇ ਬੜੇ ਕਮੈਂਟ ਕਰਦੇ ਨੇ, ਤੁਸੀਂ ਸਿਆਸਤ ਦੇ ਡਿੱਗ ਰਹੇ ਮਿਆਰ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਇਹ ਤਾਂ this has been going on forever, so ਮੈਨੂੰ ਤਾਂ 47 ਸਾਲ ਹੋ ਗਏ ਨੇ ਇਸ ਸਿਆਸਤ 'ਚ। I am going to just 5 more years. ਤੇ ਇਹ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ। ਅਨਫੋਰਚੂਨਟਲੀ ਸਟੈਂਡਰਡਸ ਗਿਰ ਰਹੇ ਨੇ। ਇੱਕ ਟਾਈਮ ਹੁੰਦਾ ਸੀ ਕਿ ਜਦੋਂ ਵਾਜਪਾਈ ਜੀ, ਮੈਂ ਜਦ ਪਾਰਲੀਮੈਂਟ 'ਚ ਪਹਿਲਾਂ ਗਿਆ, ਵਾਜਪਾਈ ਜੀ ਬੋਲਦੇ ਸੀ ਜਾਂ because brilliant speaker ਸੀ ਉਹ, ਅਸੀਂ ਚਾਹੇ ਕਾਂਗਰਸ ਦੇ ਬੈਂਚ ਤੇ ਸੀ, ਸਾਰੇ ਜੋ ਸੈਂਟਰਲ ਹਾਲ ਸੀ ਅਸੀਂ ਉੱਠ ਕੇ ਉਹਨਾਂ ਨੂੰ ਸੁਣਨ ਵਾਸਤੇ ਆਉਂਦੇ ਸੀ। ਡਿਬੇਟ ਹੁੰਦੀ ਹੈ, debate is the system, but ਹੁਣ ਤਾਂ it is a different system. ਹੁਣ ਤਾਂ ਦੁਸ਼ਮਣੀ ਕੱਢਣ ਦਾ ਸਿਸਟਮ ਬਣ ਗਿਆ ਇੱਥੇ। ਇਹ ਜਿਹੜੇ ਜਿਹੜੇ ਸਾਡੇ ਕਾਂਗਰਸ ਵਰਕਰ, ਕਿੰਨੇ ਵਰਕਰ ਸਾਡੇ ਗਰੀਬ, ਉਹਨਾਂ ਨੇ ਤੁਹਾਡਾ ਕੀ ਵਿਗਾੜਿਆ? ਪਰਚੇ ਤੁਸੀਂ ਕਰਦੇ ਹੋ। ਪਰਨਾ ਪਾ ਲਓ ਜੀ, ਨਹੀਂ ਪਾਣਾ ਤਾਂ ਪਰਚਾ ਇੱਕ ਹੋਰ।
ਤੁਸੀਂ ਮੁੱਦਿਆਂ ਦੀ ਗੱਲ ਕੀਤੀ ਤਾਂ ਕੀ ਮੁੱਦਿਆਂ ਤੇ ਤੁਸੀਂ ਸੀਐਮ ਬਾਦਲ ਦੇ ਨਾਲ ਡਿਬੇਟ ਕਰਨ ਲਈ ਤਿਆਰ ਹੋ?
ਮੈਂ ਤਾਂ ਇਹਨੂੰ ਬੁੱਗ ਕਹਿਣ ਲੱਗਿਆ ਸੀ ਵੀ ਨਹੀਂ ਕਹਿੰਦਾ ਹੁਣ ਉਹਨੂੰ। ਮੈਂ ਇਹਨੂੰ 10 ਵਾਰ ਕਹਿ ਚੁੱਕਿਆ ਕਿ ਮੇਰੇ ਨਾਲ ਡਿਬੇਟ ਕਰ, ਪਰ ਇਹਨੂੰ ਆਉਂਦਾ ਕੱਖ ਨਹੀਂ। ਇਹਨੂੰ ਕਹਿੰਦੇ ਸੁਖਬੀਰ ਬਾਦਲ ਨਾਲ ਕਰੇ। ਮੈਂ ਕਿ ਸੁਖਬੀਰ ਬਾਦਲ ਨਾਲ ਕਿਉਂ ਕਰਾਂ ਡਿਬੇਟ? ਉਹ ਡਿਪਟੀ ਚੀਫ ਮਿਨਿਸਟਰ ਹੈ, ਮੈਂ ਚੀਫ ਮਿਨਿਸਟਰ ਹਾਂ ਪੰਜਾਬ ਦਾ, ਤੂੰ ਚੀਫ ਮਿਨਿਸਟਰ ਹੈ ਪੰਜਾਬ ਦਾ, ਆਦਾ ਮੈਦਾਨ 'ਚ ਤੂੰ ਖੜ੍ਹ ਮੇਰੇ ਨਾਲ, ਤੁਹਾਡੇ ਨਾਲ ਕਰੋ, ਤੁਸੀਂ ਬੁਲਾ ਲਓ ਉਹਨੂੰ।
ਤਾਂ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਸੁਨੇਹਾ ਜਿਹੜਾ ਬਾਦਲ ਸਾਹਿਬ ਨੂੰ ਪਹੁੰਚਾਵਾਂਗੇ। Jagbani ਟੀਵੀ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਆਹੀ ਕਹਿ ਦੇਣਾ ਕਿ ਮੈਂ ਬੁੱਗ ਨਹੀਂ ਕਿਹਾ ਉਹਨੂੰ।